ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਦੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਪਾਕਿਸਤਾਨੀ ਪਾਸਪੋਰਟ ਨੂੰ ਮਿਲਿਆ ਹੇਠਾਂ ਤੋਂ ਚੌਥੇ ਸਥਾਨ, ਯਮਨ ਤੇ ਸੋਮਾਲੀਆ ਦੇ ਨਾਲ ਮਿਲੀ ਜਗ੍ਹਾ, ਭਾਰਤ ਦੀ ਰੈਂਕਿੰਗ ਸੁਧਰੀ। ਦੁਨੀਆ ਦੇ ਹਰ ਦੇਸ਼ ਦੇ ਨਾਗਰਿਕਾਂ ਨੂੰ ਵਿਦੇਸ਼ ਯਾਤਰਾ ਲਈ ਵੱਖ-ਵੱਖ ਵੀਜ਼ਾ ਸਹੂਲਤਾਂ ਮਿਲਦੀਆਂ ਹਨ। ਹੈਰਾਨੀ ਹੇਠਲੀ ਪਾਸਪੋਰਟ ਇੰਡੈਕਸ ਇਹਨਾਂ ਸਹੂਲਤਾਂ ਬਾਰੇ ਇੱਕ ਰਿਪੋਰਟ ਜਾਰੀ ਕਰਦੀ ਹੈ, ਜੋ ਦੱਸਦਾ ਹੈ ਕਿ ਕਿਸ ਦੇਸ਼ ਦਾ ਪਾਸਪੋਰਟ ਕਿੰਨਾ ਸ਼ਕਤੀਸ਼ਾਲੀ ਹੈ। ਇਸ ਰਿਪੋਰਟ ਵਿੱਚ ਬਿਨਾਂ ਵੀਜ਼ਾ ਦੇ ਜਿੰਨੀਆਂ ਜ਼ਿਆਦਾ ਥਾਵਾਂ 'ਤੇ ਜਾਇਆ ਜਾ ਸਕਦਾ ਹੈ, ਪਾਸਪੋਰਟ ਓਨਾ ਹੀ ਮਜ਼ਬੂਤ ਮੰਨਿਆ ਜਾਂਦਾ ਹੈ। ਦੋ ਹਜ਼ਾਰ ਪੱਚੀ ਦੀ ਰਿਪੋਰਟ ਦੇ ਅਨੁਸਾਰ ਪਾਕਿਸਤਾਨ ਦਾ ਪਾਸਪੋਰਟ ਦੁਨੀਆ ਦਾ ਸਭ ਤੋਂ ਕਮਜ਼ੋਰ ਪਾਸਪੋਰਟਾਂ ਵਿੱਚੋਂ ਇੱਕ ਬਣ ਗਿਆ ਹੈ। ਪਾਕਿਸਤਾਨੀ ਪਾਸਪੋਰਟ ਨਾਲ ਕੋਈ ਵੀਜ਼ਾ ਤੋਂ ਕੋਈ ਵੀਜ਼ੇ ਤੋਂ ਬਿਨਾਂ ਸਿਰਫ ਬੱਤੀ ਦੇਸ਼ਾਂ ਦੀ ਯਾਤਰਾ ਕਰ ਸਕਦਾ ਹੈ। ਹਾਲਾਂਕਿ ਪਾਕਿਸਤਾਨ ਦੀ ਰੈਂਕਿੰਗ ਵਿੱਚ ਥੋੜ੍ਹਾ ਸੁਧਾਰ ਹੋਇਆ ਹੈ ਅਤੇ ਹੁਣ ਇਹ ਛਿਆਨਵੇਂ ਸਥਾਨ 'ਤੇ ਆ ਗਿਆ ਹੈ। ਇਸ ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਪਾਕਿਸਤਾਨ ਦੀ ਸਥਿਤੀ ਕੁਝ ਦੇਸ਼ਾਂ ਨਾਲੋਂ ਜ਼ਰੂਰ ਥੋੜ੍ਹੀ ਬਿਹਤਰ ਹੈ, ਜਿਸ ਵਿੱਚ ਅਫਗਾਨਿਸਤਾਨ, ਸੀਰੀਆ, ਇਰਾਕ, ਯਮਨ ਅਤੇ ਸੋਮਾਲੀਆ ਵਰਗੇ ਦੇਸ਼ ਹਨ, ਜਿੱਥੇ ਸਥਿਤੀ ਬਹੁਤ ਖਰਾਬ ਹੈ। ਦੋ ਹਜ਼ਾਰ ਚੌਵੀ ਦੀ ਰਿਪੋਰਟ ਵਿੱਚ ਯਮਨ ਦੇ ਨਾਲ ਪਾਕਿਸਤਾਨ ਦੇ ਪਾਸਪੋਰਟ ਨੂੰ ਚੌਥੇ ਸਭ ਤੋਂ ਕਮਜ਼ੋਰ ਪਾਸਪੋਰਟ ਵਜੋਂ ਦਰਜ ਕੀਤਾ ਗਿਆ ਹੈ। ਦੋ ਹਜ਼ਾਰ ਪੱਚੀ ਵਿੱਚ ਇਸ ਵਿੱਚ ਥੋੜ੍ਹਾ ਸੁਧਾਰ ਹੋਇਆ, ਪਰ ਸਥਿਤੀ ਹਜੇ ਵੀ ਚਿੰਤਾਜਨਕ ਹੈ। ਇਹ ਸੂਚਕ ਦੋ ਸੌ ਸਤਾਈ ਦੇਸ਼ਾਂ ਦੇ ਇੱਕ ਸੌ ਨੜਿਨਵੇਂ ਪਾਸਪੋਰਟ ਅਤੇ ਯਾਤਰਾ ਸਹੂਲਤਾਂ ਦਾ ਵਿਸ਼ਲੇਸ਼ਣ ਕਰਦਾ ਹੈ। ਇਸ ਵਿੱਚ ਇਹ ਦੇਖਿਆ ਜਾਂਦਾ ਹੈ ਕਿ ਬਿਨਾਂ ਵੀਜ਼ਾ, ਵੀਜ਼ਾ ਆਨ ਅਰਾਈਵਲ, ਵੀਜ਼ਾ ਜਾਂ ਯਾਤਰਾ ਪਰਮਿਟ ਦੇ ਇੱਕ ਖਾਸ ਪਾਸਪੋਰਟ 'ਤੇ ਕਿੰਨੇ ਦੇਸ਼ਾਂ ਦਾ ਦੌਰਾ ਕੀਤਾ ਜਾਂਦਾ ਹੈ। ਇਸ ਪਾਸਪੋਰਟ ਵਿੱਚ ਭਾਰਤ ਲਈ ਚੰਗੀ ਖਬਰ ਹੈ। ਭਾਰਤ ਨੇ ਪਿਛਲੇ ਛੇ ਮਹੀਨਿਆਂ ਵਿੱਚ ਅੱਠ ਸਥਾਨਾਂ ਦੀ ਛਾਲ ਮਾਰੀ ਹੈ ਅਤੇ ਭਾਰਤੀ ਪਾਸਪੋਰਟ, ਜੋ ਦੋ ਹਜ਼ਾਰ ਚੌਵੀ ਦੀ ਰਿਪੋਰਟ ਵਿੱਚ ਪਚਾਸੀਵੇਂ ਸਥਾਨ 'ਤੇ ਸੀ, ਹੁਣ ਸਤੱਤਰਵੇਂ ਸਥਾਨ 'ਤੇ ਪਹੁੰਚ ਗਿਆ ਹੈ। ਦੂਜੇ ਪਾਸੇ ਅਮਰੀਕਾ ਅਤੇ ਬ੍ਰਿਟੇਨ ਵਰਗੇ ਦੇਸ਼ ਹੌਲੀ-ਹੌਲੀ ਹੇਠਾਂ ਆ ਰਹੇ ਹਨ। ਅਮਰੀਕਾ ਹੁਣ ਦਸਵੇਂ ਸਥਾਨ 'ਤੇ ਹੈ ਅਤੇ ਯੂਕੇ ਛੇਵੇਂ ਸਥਾਨ 'ਤੇ। ਕੁਝ ਸਾਲ ਪਹਿਲਾਂ ਇਹ ਦੋਵੇਂ ਦੇਸ਼ ਸਿਖਰ 'ਤੇ ਸਨ। ਦੋ ਹਜ਼ਾਰ ਚੌਵੀ ਵਿੱਚ ਅਮਰੀਕਾ ਸਿਖਰ 'ਤੇ ਸੀ ਅਤੇ ਦੋ ਹਜ਼ਾਰ ਪੱਚੀ ਵਿੱਚ ਬ੍ਰਿਟੇਨ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਸੀ। ਪਹਿਲਾ ਸਥਾਨ ਸਿੰਗਾਪੁਰ, ਦੂਜਾ ਸਥਾਨ ਜਾਪਾਨ ਅਤੇ ਦੱਖਣੀ ਕੋਰੀਆ, ਤੀਜਾ ਸਥਾਨ Denmark, Finland, France, Germany, Ireland, Italy ਅਤੇ ਸਪੇਨ, ਚੌਥਾ ਸਥਾਨ Austria, Belgium, Luxembourg, Netherland, Norway, ਪੁਰਤਗਾਲ ਅਤੇ ਸਵੀਡਨ, ਪੰਜਵਾਂ ਸਥਾਨ ਨਿਊਜ਼ੀਲੈਂਡ, ਗ੍ਰੀਸ ਅਤੇ ਸਵਿਟਜ਼ਰਲੈਂਡ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।